Collision emoji VVS Laxman to bretlee fire emoji.
Laxman crease ਤੇ ਡਿੱਗ ਤਾਂ ਕੀ ਪਿਆ, ਹੰਕਾਰਿਆ ਹੋਇਆ ਤੇਜ਼ ਗੇਂਦਬਾਜ਼ ਹੋਰ ਹੰਕਾਰ ਗਿਆ ਬ੍ਰੇਟ ਲੀ। ਉਸਨੇ ਸੋਚਿਆ, ਟੈਸਟ ਦਾ ਬੱਲੇਬਾਜ਼ ਵਨਡੇ 'ਚ ਮੇਰਾ ਕੀ ਕਰ ਲੂ। ਗੇਂਦ ਬਾਉਂਸਰ, ਪਰ ਲਕਸ਼ਮਣ ਨੇ ਵਕਤ ਖਰਾਬ ਨਾ ਕੀਤਾ ਤੇ ਸ਼ਾਨਦਾਰ ਪੁੱਲ ਸ਼ਾਟ ਨਾਲ ਗੇਂਦ ਬਾਊਂਡਰੀ ਪਾਰ ਭੇਜ ਦਿੱਤੀ। ਹੁਣ ਬ੍ਰੇਟ ਲੀ ਹੋਰ ਵੀ ਗੁੱਸੇ ਵਿੱਚ ਆ ਗਿਆ, ਕਿਉਂਕਿ ਉਸ ਨੂੰ ਵਨਡੇ ਵਿੱਚ ਲਕਸ਼ਮਣ ਨੇ ਚੌਕਾ ਮਾਰਤਾ ਸੀ। ਉਸਨੇ ਅਗਲੀ ਗੇਂਦ ਫੁੱਲ ਲੈਂਥ ਕੀਤੀ, ਪਰ ਲਕਸ਼ਮਣ ਨੇ ਆਪਣੀ ਕਲਾ ਵਿਖਾਉਂਦੇ ਹੋਏ ਕਵਰ ਡਰਾਈਵ ਤੇ ਗੇਂਦ ਹੱਸਦੀ ਹੋਈ, ਨਾਗਣ ਦੀ ਤਰ੍ਹਾਂ ਮੇਲਦੀ ਹੋਈ ਰੱਸੇ ਤੋਂ ਪਾਰ ਚਲੇਗੀ। ਬ੍ਰੇਟ ਲੀ ਹੋਰ ਵੀ ਗੁੱਸੇ 'ਚ ਤਿਲਮਿਲਾ ਗਿਆ। ਉਸਨੇ ਅਗਲੀ ਗੇਂਦ ਫਿਰ ਬਾਉਂਸਰ ਕੀਤੀ, ਪਰ ਲਕਸ਼ਮਣ ਨੇ ਉਸ ਨੂੰ ਵੀ ਚੌਕੇ ਦਾ ਹੁਕਮ ਸੁਣਾਇਆ ਤੇ ਗੇਂਦ 4 ਰਨ ਲਈ ਬਾਊਂਡਰੀ ਪਾਰ। ਦੋਸਤੋ, ਉਸ ਦਿਨ ਲਕਸ਼ਮਣ ਨੇ ਬ੍ਰੇਟ ਲੀ ਦਾ ਹੰਕਾਰ ਤੋੜ ਦਿੱਤਾ ਤੇ ਦੁਨੀਆ ਨੂੰ ਇਹ ਵਿਖਾਤਾ ਕਿ ਉਹ ਟੈਸਟ ਹੀ ਨਹੀਂ, ਵਨਡੇ ਦਾ ਵੀ ਸ਼ਾਨਦਾਰ ਬੱਲੇਬਾਜ਼ ਤੇ ਉਸ ਵਰਗੀ ਕਲਾ ਕਿਸੇ ਹੋਰ ਵਿੱਚ ਨਹੀਂ। ਦੋਸਤੋ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲਕਸ਼ਮਣ ਨੂੰ ਕਿਸੇ ਨੇ ਵੀ ਇਸ ਤਰ੍ਹਾਂ ਵਨਡੇ ਵਿੱਚ ਸ਼ਾਰਟ ਰੀਲ ਵਿੱਚ ਨਹੀਂ ਵਿਖਾਇਆ। ਦੋਸਤੋ, ਕਲਾ ਕਲਾ ਹੀ ਹੁੰਦੀ ਆ। ਧੰਨਵਾਦ ਜੀ।